ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਹੀ ਆਪਣੇ ਕੋਲ ਲੋਡ ਪਹੁੰਚ ਗਿਆ ਜੀ 12-13 ਝੋਟੀਆਂ ਦਾ ਲੋਡ, ਚੰਗੀ ਕੁਆਲਿਟੀ ਵਾਲੀਆਂ ਝੋਟੀਆਂ ਤੇ ਚੰਗੇ ਦੁੱਧ ਵਾਲੀਆਂ। ਐਤਕੀਂ ਝੋਟੀਆਂ ਚੰਗੀਆਂ ਵਾ ਤੇ ਬਾਈ ਬਾਠ ਸਾਹਿਬ ਹੋਣਾਂ ਨਾਲ ਕਰਾਉਂਦੇ ਆ ਗੱਲਬਾਤ ਤੇ ਲੈਂਦੇ ਆ ਜਾਣਕਾਰੀ, ਕੱਲੀ ਕੱਲੀ ਤੁਹਾਨੂੰ ਮੈਂਹ ਵਿਖਾਉਂਦੇ ਆ। ਸਤਿ ਸ੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਜੀ?
ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ। ਪਿੰਡ ਮੱਤੇਵਾਲ ਜੀ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। Phone number 8872962965। Batth dairy farm ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਦਾ ਵੱਧ ਤੋਂ ਵੱਧ ਕਰੋ। ਆਉਣ ਵਾਲੀ ਨੋਟੀਫਿਕੇਸ਼ਨ ਹਰ ਭੈਣ ਭਰਾ ਨੂੰ ਜਲਦ ਪਹੁੰਚੇ। ਤੇ 10 ਝੋਟੀਆਂ ਨਵੀਆਂ ਆਈਆਂ ਵਾ, ਦੋ ਪਹਿਲੀਆਂ ਵਾ।
ਠੀਕ ਆ, ਠੀਕ ਆ।
ਤੇ ਟੌਪ ਟੌਪ ਦੀਆਂ ਵਾ।
ਅੱਛਾ ਜੀ।
ਇੱਕ ਗੱਭਣ ਵਾ, ਬਾਕੀ ਸਾਰੀਆਂ ਸੂਈਆਂ। ਹਰ ਵਾਰੀ ਇੱਕ ਗੱਭਣ ਮੈਂਹ ਲੈ ਆਈ ਆਈ।
ਹਾਂਜੀ, ਹਾਂਜੀ।
ਪਰ ਚੰਗੀ ਆ ਝੋਟੀ, ਟੌਪ ਦੀ ਆ। ਉਹ ਵੀ ਗੱਭਣ ਸਭ ਤੋਂ ਪਹਿਲਾਂ ਵਿਕੀ ਸੀ ਪਿਛਲੀ ਵਾਰੀ।
ਹਾਂਜੀ, ਹਾਂਜੀ।
ਇਹ ਵੀ ਮੇਰੇ ਹਿਸਾਬ ਨਾਲ ਪਹਿਲਾਂ ਹੀ ਵਿਕੂਗੀ ਸਾਰੀਆਂ।
ਹਾਂ, ਚੰਗੀ ਮੈਂਹ ਫੇਰ, ਹੈਂ?
ਚੰਗੀਆਂ ਟੌਪ ਆਹ ਵੇਖੋ, ਚਾਰ ਦੰਦ ਵਾ, ਥੋੜਾ ਜਿਹਾ ਮੈਂਹ ਸਿੰਗ ਤੋਂ ਜ਼ਰੂਰ ਮਾਰ ਖਾ ਗਈ ਆ।
ਹਾਂ। ਖੋ ਕੇ ਆਪਦਾ ਲਵਾ ਲਿਆ, ਹੈਂ?
ਖੋ ਕੇ ਤੇ ਮੈਂਹ ਨੇ ਲਵਾ ਲਿਆ ਵਾ।
ਹਾਂ।
ਐਰਕਾ ਇੱਕ ਗੱਲ ਹੋਰ ਵੀ ਜੀ, ਐਰਕਾ ਜਿਆਦੀਆਂ ਕੱਟੀਆਂ ਵਾਲੀਆਂ ਹੀ ਆ।
ਅੱਛਾ ਜੀ।
ਕੋਈ ਇੱਕ ਅੱਧਾ ਹੀ ਭਾਵੇਂ ਕੱਟਾ ਹੋਵੇ।
ਠੀਕ ਹੈ, ਠੀਕ ਹੈ।
ਕੱਟੀਆਂ ਵਾਲੀਆਂ ਹੀ ਆ।
ਐਤਕੀਂ ਸਾਰੀਆਂ ਕੱਟੀਆਂ ਵਾਲੀਆਂ।
ਚਾਰ ਦੰਦ ਵਾ ਤੇ ਪਲ ਜੁੜ ਤੇ ਪਿੱਠ ਪੱਟ।
ਚੰਗੀ ਮੈਂਹ।
ਸਿੰਗ ਗੱਲ ਨਹੀਂ ਕਦੇ ਹੋਣ ਦਿੰਦੀ।
ਮੈਂਹ ਵੇਖੋ ਤੁਸੀਂ, ਜੱਗੀ ਪਾਸ ਮਾਰੀ ਇੱਧਰ ਆਹ ਵੇਖੋ, ਚੰਗੀ
ਗੁੱਠੇ ਗੁੱਠੇ ਜਿੱਡੀ ਮੋਟੀ ਧਾਰ।
ਸਿੰਗ ਗੱਲ ਨਹੀਂ ਹੋਣ ਦਿੰਦੀ ਝੋਟੀ।
ਆਈਆਂ ਹੀ ਆ ਮਈਆਂ।
ਅੱਛਾ ਜੀ।
ਆਹ ਵੇਖੋ ਨਿੱਗਰ ਲੇਵੇ ਦੀ, ਐ ਵੇਖੋ, ਐ ਮਤਲਬ ਉਂਗਲ ਵੀ ਨਹੀਂ ਖੁੱਭਦੀ ਲੇਵੇ 'ਚ।
ਕੱਢ ਜੱਗੀ ਮਾੜੀ ਬਾਹਰ ਨੂੰ।
ਬਾਹਰ ਨੂੰ ਕੱਢ, ਇੱਥੇ ਧੁੰਦਲੀ।
ਸਿੰਗ ਗੱਲ ਨਹੀਂ ਹੋਣ ਦਿੰਦੀ ਝੋਟੀ, ਇਹ ਨਹੀਂ ਗੱਲ।
ਥੋੜੀ ਵੀਡੀਓ ਧੁੰਦਲੀ ਧੁੰਦਲੀ ਅੰਦਰ ਦੀ ਆ, ਬਾਹਰ ਕੱਢ ਕੇ ਵਿਖਾ।
ਬਹੁਤ ਟੌਪ ਦੀ ਝੋਟੀ।
ਜਿਹੜਾ ਆਊਗਾ ਮੈਨੂੰ ਇੰਨਾ ਪਤਾ ਵੀ ਸਿੰਗ ਨਾ ਵੇਖੂਗਾ, ਵੇਖੂਗਾ ਮੈਂਹ ਝੋਟੀ ਚੰਗੀ ਆ ਕੱਟੀ। ਹਾਂ।
ਵੇਖੇ, ਵੇਖੇ।
ਕੱਟੀ ਬਹੁਤ ਚੰਗੀ ਆ। ਚਾਰ ਦੰਦ ਆ ਕੱਟੀ, ਚਾਰ ਦੰਦ।
ਹਾਂ।
ਦੋਹੀਂ ਪਾਸੇ ਚੱਡੇ ਦੇ ਨਾੜਾਂ ਹੀ ਨਾੜਾਂ।
ਦੋਵੇਂ ਪਾਸੇ ਨਾੜਾਂ ਵਾ ਝੋਟੀ ਦੇ, ਵੱਡੀ ਆ ਝੋਟੀ।
ਚੰਗੀ ਪਲ ਜੋੜ ਝੋਟੀ ਨੂੰ।
ਕੱਦ ਬੜਾ ਝੋਟੀ ਦਾ।
ਤੇ ਲੇਵਾ ਚੰਗਾ ਸਾਫ ਹੈ।
ਐ ਪੂਛ ਵੇਖੋ, ਐ ਘੋੜੀ ਵਰਗੀ ਆ।
ਜਾਣ ਦੋ ਜੱਗੀ ਅੰਦਰ, ਅੰਦਰ ਨੂੰ ਜਾਣ ਦੋ। ਇੱਧਰ ਦੇਖੋ।
ਕੱਟੀ ਵੱਡੀ ਫੁੱਲ ਹੈਂਡ ਦੀ ਆ।
ਚੰਗੀ ਮੈਂਹ।
ਮਗਰ ਵੀ ਕੱਟੀ।
ਪਹਿਲਾ ਸੂਆ?
ਪਹਿਲਾ ਸੂਆ।
ਪਹਿਲਾ ਸੂਆ।
ਮਗਰ ਵੀ ਕੱਟੀ।
ਅੱਛਾ ਜੀ।
ਤੇ ਚੋਣ ਵੀ ਗੂਠੇ ਗੂਠੇ ਜਿੱਡੀ ਮੋਟੀ ਧਾਰ ਹੋਊਗੀ। ਤੇ ਦੋਹੀਂ ਪਾਸੇ ਚੱਡੇ ਦੇ ਨਾੜਾਂ ਵਾ।
ਠੀਕ ਹੈ, ਠੀਕ।
ਤੇ ਐ ਗੂਠੇ ਗੂਠੇ ਜਿੱਡੀ ਮੋਟੀ ਚੋਣ।
ਚੋਣ ਬੜੀ।
ਪਹਿਲਾ ਨੰਬਰ।
ਪਹਿਲਾ ਨੰਬਰ।
ਐਂਟੀ ਪੀਸ।
ਆਹ ਦੂਜਾ ਨੰਬਰ, ਇਹਦੇ ਵੀ ਮਗਰ ਕੱਟੀ ਹੈ ਜੱਗੀ ਵੇਖ।
ਇਹਦੇ ਵੀ ਕੱਟੀਆਂ ਯਾਰ ਕੀ ਹੈ?
ਐਰਕੀ ਕੱਟੀਆਂ ਵਾਲੀਆਂ ਹੀ।
ਸਾਰੀਆਂ ਕੱਟੀਆਂ।
ਇਹ ਵੀ ਚਾਰ ਦੰਦ ਆ।
ਕੱਟੀਆਂ ਨਾਲ ਰਜਾ ਦਾਂਗੇ ਐਰਕੀ।
ਚੋਣ ਇਹ ਵੀ ਚੰਗੀ।
ਜੱਗੀ ਇੱਧਰ ਨੂੰ ਕਰ ਦੇ ਮੈਂ।
ਕੱਟੀਆਂ ਨਾਲ ਰਜਾ ਦਾਂਗੇ ਐਰਕੀ। ਫੁੱਲ ਕੱਟੀਆਂ ਵਾ।
ਦੂਜੇ ਨੰਬਰ ਤੇ ਝੋਟੀ ਆ ਵੇਖੋ।
ਜਿਹੜੇ ਸਾਰੇ ਚਾਹਵਾਨ ਸੀ ਨਾ ਭੈਣ ਭਰਾ ਵੀ ਕੱਟੀਆਂ ਵਾਲੀਆਂ ਹੀ।
ਆ ਵੇਖੋ।
ਕੋਈ ਆਪਣੇ ਹੱਥ ਵੱਸ ਨਹੀਂ ਗਾ, ਇਹ ਮਹਾਰਾਜ ਦੀ ਆ।
ਹਾਂ,
ਇਹ ਜਿਹੜੀ ਦੇਣ ਵਾ ਨਾ ਮਹਾਰਾਜ ਦੀ ਆ।
ਸਾਫ
ਚੰਗੀ ਝੋਟੀ।
ਕੱਟੇ ਦੀ ਚਲੋ ਐਰਕਾ ਮਈਆਂ ਜਿਆਦੀਆਂ ਕੱਟੀਆਂ ਵਾਲੀਆਂ ਮਿਲੀਆਂ ਤੇ ਕੱਟੀਆਂ ਵਾਲੀਆਂ ਲਿਆਂਦੀਆਂ ਤੇ ਚੰਗੀ ਟੌਪ ਦੀ ਆ। ਇਹ ਵੀ ਦੂਜਾ ਨੰਬਰ। ਬਾਕੀ ਦੂਜਾ ਨੰਬਰ ਇਹ ਆ ਵੀ ਬਾਜ਼ਾਰ ਮੈਂਹ ਦਾ ਮਤਲਬ ਕਿ 10, 15, 20 ਹਜ਼ਾਰ ਦੀ ਟਾਪ ਵੱਜੀ ਤਾਂ ਵੀ।
ਹਾਂਜੀ, ਹਾਂਜੀ।
ਕਿਉਂਕਿ ਸੂਆ ਘਟ ਗਿਆ।
ਹਾਂਜੀ, ਹਾਂਜੀ।
ਮਾਲ ਘੱਟ ਮਿਲ ਰਿਹਾ ਵਾ, ਇਸ ਕਾਰਨ ਵਾ, ਹਰ ਸਾਲ ਹੀ ਹੁੰਦਾ ਵਾ। ਇਹ ਕੋਈ ਨਵਾਂ ਨਹੀਂਗਾ ਵੀ ਐਰਕਾਂ ਰੇਟ ਵੱਧ ਜਾਣਾ ਵਾ। ਹਰ ਸਾਲ ਹੀ ਇਹਨਾਂ ਦਿਨਾਂ 'ਚ ਰੇਟ ਵੱਧ ਜਾਂਦਾ ਵਾ, ਪਰ ਆਪਣਾ ਰੇਟ ਜਾਇਜ਼ ਹੋਊਗਾ।
ਠੀਕ ਹੈ।
ਕੋਈ ਐਡਾ ਕੋਈ ਫਰਕ ਨਹੀਂ, ਕੋਈ 5-7 ਹਜ਼ਾਰ ਰੁਪਏ ਦਾ ਫਰਕ ਜ਼ਰੂਰ ਹੋਊਗਾ।
ਤੇ ਆਹ ਤੀਜਾ ਨੰਬਰ ਝੋਟੀ ਕਿੱਦਾਂ?
ਮੋੜਾਂਗੇ ਨਾ ਕਿਸੇ ਨੂੰ ਜਿਹੜਾ ਆਊਗਾ।
ਇਹ ਜੱਗੀ ਇੱਕ ਵਾਰੀ ਬਾਹਰ ਕੱਢੇ ਵਿਖਾ।
ਇਹ ਮੈਂ ਕੋ 14 ਲੀਟਰ ਬੋਲਾ ਹੀ ਚੋ ਕੇ ਆਂਦਾ ਵਾ, ਅੱਜ 6ਵਾਂ ਦਿਨ ਸੂਈ ਨੂੰ ਆ
ਇਹ ਵੀ ਝੋਟੀ। ਇੱਧਰ ਵੇਖੋ, ਲੇਵਾ ਵੇਖੋ,
ਜੱਗੀ ਮੈਂ ਬਾਹਰ ਕੱਢ ਕੇ ਵਿਖਾ ਨੂੰ।
ਤੇ ਦੂਜਾ ਸੂਆ ਵਾ।
ਠੀਕ ਹੈ।
ਹੁਣ ਵੀ ਮੈਂ ਕੋ ਮੇਰੇ ਹਿਸਾਬ ਨਾਲ 13 ਲੀਟਰ ਦੁੱਧ ਹੋਊਗਾ।
ਕੱਟੀ ਆ ਦੂਜਾ ਸੂਆ, ਨਾੜੂ ਤੇ ਬੱਚਾ,
ਇਹ ਮੈਂ ਕੋਈ ਕਿੱਲੋ ਖੰਡ ਦਾ ਘਟੀ ਆ।
ਇੱਧਰ ਦੇਖੋ ਨਾੜੂ ਦੇ ਬੱਚਾ।
ਨਾੜੂ ਤੇ ਆਵੇ ਲੋ
ਠੀਕ ਹੈ ਜੱਗੀ ਲੈ ਆ।
ਛੇਵਾਂ ਦਿਨ ਵਾ ਸੂਈ ਨੂੰ ਅੱਜ, ਛੇਵਾਂ ਦਿਨ।
ਠੀਕ ਹੈ।
ਛੇਵਾਂ ਤੇ ਨਾੜੂ ਨਾਲ ਆ ਬੱਚੇ ਦੇ।
ਕੱਟੀ ਆ ਮਗਰ ਦੇ।
ਕੱਟੀਆਂ ਮੈਨੂੰ ਯਾਦ ਆ, ਤੀਜੇ ਨੰਬਰ ਤੇ ਆ ਗਈ ਕੱਟੀ ਫੇਕ ਹੈ।
ਚੰਗੀਆਂ ਏਰੀਏ ਚੰਗੇ ਦੀਆਂ ਝੋਟੀਆਂ, ਏਰੀਏ ਚੰਗੇ ਦੀਆਂ ਝੋਟੀਆਂ।
ਜੱਗੀ ਹੌਲੀ ਹੌਲੀ ਲਿਆਈ। ਵੇਖੋ ਪਹਿਲਾ ਸੂਆ ਹੈ।
ਇਹ ਵੇਖੋ ਸਿੰਗ ਵੇਖੋ ਕੱਟੀ ਦਾ, ਸਿੰਗ ਤੋਂ ਵੀ ਨਹੀਂ ਮਾੜੀ।
ਜਾਣ ਦੇ ਜੱਗੀ।
ਚਵਾ ਵੀ ਜਿਹੜਾ ਜਿਹੜਾ ਮੋਟਾ ਥਣ, ਉਹ ਜਿਹੜਾ ਮੋਟਾ ਚਵਾ।
ਵੇਖੋ ਮੈਂ ਤੁਹਾਨੂੰ ਵਿਖਾਉਂਦੇ ਕੱਢ ਕੇ ਬਾਹਰ। ਇੱਧਰ ਦੇਖੋ
ਕਿੱਲੋ ਖੰਡ ਹੀ ਘਟੀ ਆ, ਮੈਂ ਇਹ ਜ਼ਿਆਦਾ ਨਹੀਂ ਘਟੀ।
ਚੰਗਾ ਲੇਵਾ ਪਛਾਂ ਤੱਕ ਲਾਈ। ਇੱਧਰ ਦੇਖੋ ਸਾਫ ਲੇਵੇ ਦੀ ਆ ਤੇ ਉੱਤੋਂ ਤੱਕ ਚੰਗੀ ਆ।
ਹਾਂਜੀ ਹਾਂਜੀ,
ਤੇ ਆਹ ਵੇਖੋ ਗਾੜੀ ਪਛਾੜੀ ਲੱਗੀ ਇੱਧਰ।
ਇਹ ਵੇਖੋ ਬਹੁਤ ਚੰਗੀ ਆ ਤੇ ਗਾਂਹ ਪਛਾਂ ਪੂਰੀ ਐ ਤਣੀ ਆ।
ਹਾਂ ਠੀਕ ਹੈ, ਠੀਕ ਹੈ।
ਹਾਂਜੀ, ਵੱਡੀ ਆ ਝੋਟੀ ਵੀ, ਇਹ ਵੀ ਐ ਸਿੰਗ ਸੁੰਗ ਦੀ ਚੰਗੀ।
ਵੱਡੀ ਝੋਟੀ ਚੰਗੀ। ਹਾਂ
ਹਾਂਜੀ, ਰੱਖ ਦੋ ਇੱਥੇ। ਆ ਲੈ
ਨਹੀਂ ਨਹੀਂ ਆ
ਕਿੱਲੋ ਪਰੇ ਦੁੱਧ
ਜੱਗੀ ਇੱਧਰ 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 ਬੱਚਾ।
ਕਿੱਲੋ ਖੰਡ, ਕੋਈ ਕਿੱਲੋ 1.5 ਕਿੱਲੋ ਦੁੱਧ ਮਤਲਬ ਕਿ ਮੈਂ ਦਾ ਘਟਿਆ ਹੋਊਗਾ।
ਹਾਂ ਹਾਂ
ਕੋਈ ਇਹ ਨਹੀਂ ਵੀ ਮੈਂ ਨੇ ਮਤਲਬ ਕਿ ਕੋਈ ਪਰਵਾਹ ਨਹੀਂ ਕੀਤੀ ਇਹਨੇ ਨਾਲ ਤੇ ਸਬਰ ਸੋਬਰ ਦੀ ਵੀ।
ਜੇ ਬਾਰ ਸਾਹਿਬ ਜੇ ਤੇ 14 ਕਿੱਲੋ ਦੁੱਧ ਫਿਰ ਮੈਂ ਕੱਢੂਗੀ ਉਦਾਂ
ਇਹ
ਚੰਗੀ ਆ,
17 18 ਕਿੱਲੋ ਤੇ ਕੱਢੂ ਹੈ।
ਦੁੱਧ ਤੇ 17 18 ਕਿੱਲੋ ਮੈਂ
ਰਮਾਨ ਨਾ ਮਜੇ
ਹਾਂ
ਭਰ ਦੂਗੀ, ਚਲੋ ਬਾਕੀ ਸੇਵਾ ਤੇ ਆ।
ਨਾ ਪਾਊਗੀ।
ਸਹੀ ਗੱਲ।
ਪਰ ਹੁਣ ਵੀ ਇਸ ਵੇਲੇ 13 ਲੀਟਰ ਦੁੱਧ ਸਾਡੇ ਘਰੋਂ ਭਾਵੇਂ ਦੋ ਡੰਗ ਤਿੰਨ ਡੰਗ ਚੋ ਕੇ ਕੱਢ।
ਠੀਕ ਹੈ, ਠੀਕ ਹੈ।
ਹਾਂ, ਇਹ ਤੀਜਾ ਨੰਬਰ।
ਹਲੇ ਆਈਆਂ ਲੋੜ ਦਾ ਹੀ ਅਗਲਾ। ਹਾਂ, ਆਈਆਂ ਝੋਟੀਆਂ।
ਤੀਜਾ ਨੰਬਰ ਤੇ ਨਾੜੂ ਦੇ ਬੱਚਾ। ਇੱਧਰ ਦੇਖੋ ਤੁਹਾਨੂੰ ਫੇਰ ਚੈੱਕ ਕਰਾਣੇ ਇੱਧਰ।
ਹਾਂ, ਨਾੜੂ ਤੇ ਮਗਰ ਵੀ ਕੱਟੀ ਜੇ, ਆ ਵੀ ਕੱਟੀ ਜੇ,
ਹਾਂ ਹਾਂ ਠੀਕ, ਆ ਵੀ ਕੱਟੀ ਹੈਗੀ ਹੈ।
ਚੌਥਾ ਨੰਬਰ ਵੀ ਕੱਟੀ
ਨੀਲੀ ਰਾਵੀ, ਨੀਲੀ
ਲਓ ਜੀ
ਨੀਲੀ ਰਾਵੀ,
ਰਾਵੀ
ਨੀਲੀ ਰਾਵੀ ਦੀ ਆ ਗਈ ਜੀ।
ਇਹ ਵੀ ਚਾਰ ਦੰਦ ਆ।
ਠੀਕ ਹੈ, ਠੀਕ ਹੈ।
ਮੈਂਬਰਾ ਮੈਂਬਰਾ
ਬਹੁਤ ਚੰਗੀ ਆ, ਬਹੁਤ ਚੰਗੀ ਆ ਕੱਟੀ ਇਹ ਵੀ।
ਇਹ ਕੋਈ ਨਹੀਂ ਰਹਿਣ ਦੇ ਜੱਗੀ ਨੂੰ ਅੰਦਰ ਭਾਵੇਂ।
ਕੋਈ ਨਹੀਂ, ਚਲੋ
ਵਿਖਾਲ ਦੀ ਖੋਲ ਕਰਕੇ
ਚੱਲ ਲੈ ਲੈ ਕੋਈ ਨਹੀਂ।
ਖਾ ਲਾ ਜੇ ਮਗਰ ਵੀ ਹੈਗੀ।
ਉਹ ਤਾਂ ਜੀ ਕਰਦਾ ਵੀ ਖੋਲ ਖੋਲ ਵਿਖਾਈਏ ਝੋਟੀਆਂ ਚੰਗੀਆਂ ਵਾ।
ਐਰ ਕੀ ਸਾਰਾ ਹੀ ਚੰਗੀਆਂ ਝੋਟੀਆਂ ਆਈਆਂ ਸਾਰੀਆਂ।
ਹਾਂ,
ਚੰਗੀ ਕੁਆਲਿਟੀ ਵਾਲੀ ਝੋਟੀ।
ਹਾਂ
ਕੁਆਲਿਟੀ ਵਾਲਾ ਜੀ ਕਰਦਾ ਵੀ ਸਾਰਾ ਮਾਲ ਖੋਲ ਖੋਲ ਵਿਖਾਈਏ।
ਚਲੋ
ਆ ਲੈ
ਕੱਟੀਆਂ ਹਾਂਜੀ, ਕੱਟੀਆਂ ਸਾਰੀਆਂ ਸਾਫ਼ ਆ, ਮਗਰ ਵੀ
ਤਾਜ਼ੀਆਂ ਸੂਈਆਂ ਸਾਰੀਆਂ।
ਇਹਦੇ ਮਗਰ ਪਿਓਰ ਨੀਲੀ ਰਾਵੀ ਦੀ ਆ ਝੋਟੀ।
ਠੀਕ ਆ।
ਇਹ ਮੋਹਰਾ ਦੇ ਵੀ ਬੱਚੇ ਪਾ ਦੂ ਤੇ ਨੀਲੀ ਰਾਵੀ ਦੇ ਵੀ।
ਨੀਲੀ ਰਾਵੀ ਦੇ ਵੀ ਪਾ ਦੋ।
ਇਹਦੇ ਕੋਲ ਬੋਲਾ ਹੀ ਆ, ਮਤਲਬ ਕਿ ਮੇਰੇ ਆਈਡੀ ਨਾਲ 10 ਲੀਟਰ ਦੁੱਧ ਹੋਊਗਾ।
ਠੀਕ ਆ, ਠੀਕ ਆ, ਠੀਕ।
ਹਾਂ, ਇਹ ਚੌਥਾ ਨੰਬਰ ਆ।
ਚੌਥਾ
ਪੰਜਵਾਂ ਨੰਬਰ ਲੋਹੀ ਝੋਟੀ।
ਇਹਦੇ ਜੱਗੀ ਕੀ ਭਲਾ ਵੇਖ
ਇਹਦੇ ਕੱਟਾ ਜੀ
ਇਹਦੇ ਕੱਟਾ ਵਾ, ਇਹਦੇ ਕੱਟਾ,
ਕੱਟਾ ਆ ਗਿਆ ਹੈ।
ਇੱਕ ਤੇ ਹਾਂਜੀ ਹਾਂਜੀ,
ਇਹਦੇ ਕੱਟਾ।
ਆ ਵੇਖੋ
ਇਹ ਵੀ ਚੰਗੀ,
ਇਹ ਵੀ ਬਹੁਤ ਚੋਣ ਚੰਗੀ, ਇਹਦੇ ਕੋਲ 10 ਕਿੱਲੋ ਬੋਲਾ ਹੋਊਗਾ ਮੈਂ ਕੋਲ।
ਚੋਣ ਚਾਣ ਬਹੁਤ ਚੰਗੀ, ਵੱਡੀ ਆ,
ਇਹ ਆ ਪੰਜਵਾਂ ਨੰਬਰ।
ਪੰਜਵਾਂ ਨੰਬਰ ਤਾਜੀ ਸੂਈ ਹੈ ਨਾ।
ਤਾਜੀ ਬਿਲਕੁਲ।
ਇਹ ਆ ਛੇਵਾਂ ਨੰਬਰ, ਇਹਦੇ ਵੀ ਕੱਟਾ ਵਾ।
ਤੇ ਇਹਦੇ ਵੀ ਕੱਟਾ ਆ ਗਿਆ ਹੈ।
ਕੱਟਾ ਮਗਰ
ਇਹ ਭਰਿਆ ਜਗੀ।
ਮਹਾਰਾਜ ਜੱਗੀ ਇੱਧਰ ਨੂੰ ਆ ਜਾਓ। ਤੇ ਸਿੰਗ ਕੁਆਲਿਟੀ ਵੇਖੋ ਛੋਟੀ
ਇਹ ਵੀ ਪਹਿਲਾ ਸੂਆ, ਸਿੰਗੀ ਦੇ ਐਂ ਦਾ ਕਲਿੱਪ ਬਣਾ ਕੇ ਲਾਏ ਹੁੰਦੇ ਆ।
ਆਪ ਬਣਾਏ ਹੁੰਦੇ ਕਿਤੇ।
ਨਿੱਕੀ ਸਿੰਗੀ ਦੀ ਆ ਪੂਰੀ।
ਇਹਦੇ ਕੋਲ ਬੋਲਾ 10 ਲੀਟਰ ਹੀ ਹੋਊ।
ਜੱਗੀ ਜੀ, ਆ ਕਿੱਥੋਂ ਨਿੱਕੇ ਨਿੱਕੇ ਸਿੰਗਾਂ ਵਾਲੀ ਲਿਆਂਦੀ ਹੈ?
ਬਾੜ ਸਾਹਿਬ ਮੱਤੇ ਵਾਲੋਂ ਮਿਲਣਗੀਆਂ।
ਆਹ ਵੇਖੋ।
ਏਦਾਂ
ਜਾਈਦਾ ਆਪਣੇ ਵੱਲੋਂ ਤੇ ਕੋਸ਼ਿਸ਼ ਹੁੰਦੀ ਆ ਨਿੱਕੇ ਸਿੰਗ ਵਾਲੀ ਵੀ।
ਮਹਾਰਾਜ ਜੱਗੀ ਗਾਂਹ
ਜੇ ਹੁਣ ਉਹ ਮੈਂ ਤਾਂ ਥੋੜਾ ਜਿਹਾ ਸਿੰਗ ਦਾ ਖੋਖ ਲੱਥਾ ਵਾ ਤੇ ਪਰ ਉਹ ਥੱਲਿਓਂ ਤੂਫਾਨ ਹੀ ਆ।
ਥੱਲਿਓਂ, ਹਾਂ, ਚੰਗੀ ਆ।
ਗਾੜੀ ਭਲ ਭੁਲ ਚੰਗੀ ਆ।
ਆਹ ਵੇਖੋ, ਥੱਲਿਓਂ ਵੀ ਇਹ ਵੀ ਚੰਗੀ ਤੇ ਸਿੰਗ ਕੁਆਲਿਟੀ ਆ ਵੇਖੋ।
ਭਲ ਵਾ ਬੇਮਲੂਮੀ।
ਗਾਂਹ ਪਛਾਂ ਵਾ ਪੂਰੀ।
ਠੀਕ ਆ।
ਕੱਟੀਆਂ ਚੰਗੀਆਂ।
ਇਹ ਆ ਗਈ।
ਐਂਡ ਕੱਟੀਆਂ।
ਛੇਵਾਂ ਨੰਬਰ।
ਆ ਸੱਤਵਾਂ।
ਸੱਤਵਾਂ ਨੰਬਰ ਆ ਗਿਆ। ਵੇਖੋ ਮੈਂ।
ਇਹ ਵੀ ਵੱਡੀ।
ਕੱਟੀ ਆ, ਇਹਦੇ ਮਗਰ ਵੀ ਕੱਟੀ ਆ।
ਕੱਟੀ ਮਗਰ ਇਹਦੇ।
ਇਹਦੇ ਮਗਰ ਵੀ ਕੱਟੀ ਆ। ਸੱਤਵਾਂ ਨੰਬਰ।
ਇੱਕ ਰੰਗ ਕਾਲੀ।
ਤੇ ਸਿੰਗ ਕੁਆਲਿਟੀ ਤੇ ਕੱਦ ਵਜਨ ਫੁੱਲ ਆ।
ਆ ਆ ਵੇਖੋ, ਵੱਡੀ ਆ, ਇੱਥੋਂ ਪਤਾ ਲੱਗ ਜਾਂਦਾ ਪੂਰੀ ਆ, ਫੁੱਲ ਸਾਈਜ਼ ਆ।
ਵੀ ਫੁੱਲ ਕੱਦ ਵਜਨ ਇਹਦਾ। ਆ ਅੱਠਵਾਂ ਨੰਬਰ ਜੱਤ ਵਾਲੀ ਝੋਟੀ, ਕੱਟੀ ਹੈ ਨਾ ਜੱਗੀ ਮਗਰ?
ਇਹਦੇ ਵੀ ਕੱਟੀ ਆ।
ਕੱਟੀ ਮਗਰ।
ਲਓ।
ਜੱਤ ਵਾਲੀ ਝੋਟੀ ਆ ਇਹਦੇ ਕੋਲ।
ਆਹ ਵੇਖੋ, ਦੂਜਾ ਬੱਚਾ ਚੁੰਗੀ ਜਾਂਦਾ ਜੀ।
ਉਹ ਦੂਜਾ ਬੱਚਾ
ਠੰਡੀਆਂ ਠੁੰਡੀਆਂ ਬੜੀਆਂ, ਕੋਈ ਪਰਵਾਹ ਨਹੀਂ।
ਦੂਜਾ ਬੱਚਾ ਚੁੰਗਿਆ ਵੇਖੋ।
ਇਹਦੇ ਕੋਲ 9-10
ਇੱਧਰ ਜੱਗੀ ਨੇਗਾ ਜਾਂਦਾ ਭਰਿਆ ਮਾੜਾ।
ਇਹ ਵੀ ਅਸਲ 'ਚ ਖੋਲ ਕੇ ਤੋਰ ਕੇ ਵਿਖਾਲਣ ਵਾਲੀ ਆ। ਮੈਂ ਜੱਤ ਜੁੱਤ ਵਾਲੀ ਬੜੀ ਆ, ਐ ਨਸਲ ਬਰੀਡ ਵਾਲੀ ਆ ਪੂਰੀ।
ਹਾਂ, ਹਾਂ।
ਮੇਰੇ ਹਿਸਾਬ ਨਾਲ ਜੈਡ ਬਲੈਕ ਹੀ ਹੋਊ, ਇੱਧਰ ਵੇਖ।
ਸਹੀ ਗੱਲ ਹੈ।
ਇੱਕ ਰੰਗ ਕਾਲੀ ਆ।
ਤੇ ਕੱਟੀ ਦੀ ਮਗਰ ਜ਼ਰੂਰ ਪੂਛ ਮਾੜੀ ਜੀ ਬੇਮਲੂਮੀ ਚਿੱਟੀ ਆ।
ਹਾਂ।
ਇਹ ਆ ਨੌਵਾਂ ਨੰਬਰ।
ਅੱਠਵਾਂ।
ਅੱਠਵਾਂ।
ਅੱਠਵਾਂ, ਅੱਠਵਾਂ।
ਸੱਤਵਾਂ ਤੇ ਅੱਠਵਾਂ।
ਸੱਤਵਾਂ ਤੇ ਅੱਠਵਾਂ।
ਅੱਠਵਾਂ ਨੰਬਰ ਆ ਗਿਆ। ਵੇਖੋ ਝੋਟੀ।
ਇਹ ਜੱਤ ਵਾਲੀ ਝੋਟੀ ਦੱਸ ਕੇ ਕੋਈ ਖੜ ਸਕਦਾ, ਉਹ ਬਹੁਤ ਚੰਗੀ ਝੋਟੀ।
ਠੀਕ ਹੈ।
ਚਵਾ ਬੜੀ ਚੰਗਾ। ਤੇ ਇਹਦੇ ਵੀ ਮਗਰ ਕੱਟੀ ਆ।
ਕੱਟੀ ਮਗਰ।
ਲਓ ਜੀ, ਇਹਦੇ ਵੀ ਆ ਗਈ ਕੱਟੀ।
ਇਹਦੇ ਵੀ ਕੱਟੀ।
ਸਿੰਗ ਵੇਖੋ ਕੱਟੀ।
ਦੋਂਦੀ ਆ, ਮੇਰੇ ਹਿਸਾਬ ਚੌਕ ਦਾ ਦੰਦ ਇੱਕ ਭੰਨਿਆ ਹੋਊ।
ਦੋਂਦੀ ਕੱਟੀ
ਹਾਂ, ਦੋਂਦੀਆਂ ਚ ਗਿਣੀ ਜਾਣੀ।
ਇੱਕ ਗੱਲ ਜੇ, ਇਹਦੇ ਕੋਲ ਕੱਟੀ ਕੋਈ 11 ਲੀਟਰ ਵਾ।
ਲਓ ਜੀ।
ਪੱਕਾ 11 ਲੀਟਰ।
ਪਹਿਲਾਂ ਇੱਧਰ ਕਰ ਦਿਓ।
ਹੈਗਾ 12 ਹੀ, ਥੋੜਾ ਕਿੱਲੋ ਖੰਡ ਝੋਟੀ ਕੱਟੀ ਆ, ਸਿੰਗਲ ਹੱਡੀ ਦੀ।
ਵੱਡੀ ਆ।
ਬਹੁਤੀ ਚੋਣ ਚਾਣ ਚੰਗੀ ਆ।
ਇਹ ਵੀ ਫੁੱਲ ਵੱਡੀ ਕੱਟੀ।
ਹੱਥ ਹੀ ਨਾ ਭਾਵੇਂ ਕੋਈ ਲਾਵੇ।
ਠੀਕ ਆ, ਲਓ ਬੱਚਾ ਬੱਚਾ ਤੇ ਉਸ ਵੇਲੇ ਪਾਉਂਦੇ।
ਇਹ ਨੌਵਾਂ ਨੰਬਰ।
ਹਾਂਜੀ।
ਤੇ ਆਹ ਭੋਡੀ।
ਭੋਡੀ ਆ ਗਈ ਹੈ।
ਭੋਡੀ ਦੇ ਕਰਮਾਂ ਵਾਲੀ ਬਹੁਤ ਚੰਗੀ ਆ ਇਹਦੇ ਨਾਲ। ਇਹ ਵੀ ਕੱਟੀ ਬਹੁਤ ਚੰਗੀ।
ਹਾਲੇ ਵੀ ਨਹੀਂ ਵੇਚਦਾ ਮੈਂ ਉਧਰ।
ਠੀਕ ਹੈ।
ਪਿਛਲੇ ਹਫਤੇ ਦੀ ਆਈ ਆ, ਉਦਣ ਇੱਕ ਦਿਨ ਦੀ ਸੂਈ ਸੀ, ਉਦਣ ਬੋਲਾ ਸੀ, ਅੱਜ ਝੋਟੀ ਕੋ 12 ਲੀਟਰ ਵਾ।
12 ਕਿੱਲੋ ਹੈ।
ਹਾਂ।
ਐ ਮਿਣ ਕੇ ਲੈ।
ਹਾਲੇ ਵੀ ਮਨ ਨਹੀਂ ਕਰਦਾ ਮੇਰਾ ਵੇਚਣ ਨੂੰ, ਠੰਡੀ ਸੀਲ ਸਲੱਗ ਤੇ ਮਗਰ ਵੀ ਇਹਦੇ ਕੱਟੀ।
ਕੋਈ ਪਰਵਾਹ
ਇਹਦੇ ਵੀ ਕੱਟੀ ਹੈਗੀ।
ਮਗਰ ਵੀ ਕੱਟੀ ਆ।
ਬਾੜ ਸਾਹਿਬ ਇਹੋ ਜਿਹੀਆਂ ਚੀਜ਼ਾਂ
ਵੇਚਣ ਨੂੰ ਨਹੀਂ ਦਿਲ ਕਰਦਾ। ਇਹਦੀ ਮਾਂ ਨੇ 20 ਕਿੱਲੋ ਦੁੱਧ ਸੱਚਾਈ ਵਾਲੀ ਗੱਲ ਕੱਢਿਆ।
ਅੱਛਾ ਜੀ, 20 ਕਿੱਲੋ।
12 ਲੀਟਰ ਇਹੋ ਦੁੱਧ ਹੈਗਾ।
ਠੀਕ ਹੈ।
ਬਹੁਤ ਕੱਟੀ ਚੰਗੀ।
ਤੇ ਆ ਆ ਗਈ ਹੈ।
ਤੇ ਆ ਇਹ 10ਵਾਂ ਤੇ ਆ 11ਵਾਂ।
11ਵਾਂ ਨੰਬਰ ਆ ਗਿਆ।
ਕੱਟੀ ਮਗਰ।
11 ਲੀਟਰ। ਕੱਟੀ ਮਗਰ।
11 ਕਿੱਲੋ ਹੈ।
ਇਹ ਕੱਟੀ ਮਗਰ।
ਤਾਜੀ ਆ ਵੀ ਬਿਲਕੁਲ ਆ।
ਤੇ ਜੱਗੀ ਇਹ ਛੱਡ ਤੂੰ ਹੁਣ ਇਹਨੂੰ ਖੋਲ।
ਇਹਨੂੰ ਗੱਭਣ ਨੂੰ ਖੋਲ ਜੱਗੀ।
ਆ ਜੀ।
12ਵਾਂ ਨੰਬਰ।
ਐਂਡ ਪੀਸ ਹੀ ਆ।
ਐਂਡ ਲਾ।
ਤੇ ਇਹ ਕਿੰਨਾ ਕੱਢਿਆ ਜੀ ਇਹਨੇ?
ਗੱਭਣ। ਕੋਈ ਗੱਭਣ ਤੇ ਉਤਰਾ ਲੋਕਾਂ ਦੀਆਂ 15 15, 16 16 ਹੀ ਕੱਢਦੀਆਂ, ਹੁਣ ਤੇ ਸੱਜਰਾਂ ਵੀ ਕੱਢਣ ਡੈ ਪਈਆਂ ਵਾ।
ਹਾਂ, ਹਾਂ, ਹਾਂ।
ਹੁਣ ਤੇ ਸੱਜਰਾਂ, ਪਰ ਕੋਈ ਟਾਵੀਂ ਟਾਵੀਂ ਉਤਰਾ 15 16 ਤੇ ਜਾਂਦੀ ਆ।
ਨਹੀਂ, ਉਦਾਂ ਕੋਈ ਦੱਸਿਆ ਹੋਵੇ ਉਹਨਾਂ ਨੇ।
14 ਲੀਟਰ ਪਹਿਲਾਂ ਨੇ ਦੋਂਦੀ ਨੇ ਕੱਢਿਆ ਦੁੱਧ।
ਵੱਡੀ ਆ।
ਅੱਛਾ ਜੀ।
ਹੁਣ ਛਿੱਕੀ ਆ। ਐਨ ਕਰ ਜੱਗੀ ਐਨ ਵੀ ਛੇ ਦੰਦ ਵਾੜ।
ਠੀਕ। ਹਾਂ
ਚੰਗੀ ਆ।
ਪਹਿਲਾਂ ਨੇ 14 ਕੱਢਿਆ ਵਾ।
ਵੱਡੀ ਆ ਵੀ ਫੁੱਲ।
ਚੱਲ।
ਲੈ ਜੱਗੀ।
ਐਂ ਕਰਕੇ ਫਿਰ ਕਰਾਂ ਯਾਰ ਮੈਂ ਹਾਂ ਕਰਕੇ।
ਹੌਲੀ ਹੌਲੀ ਜੱਗੀ ਲਈ।
ਹਾਂ ਕਰਕੇ ਤੋਰ।
ਇੱਥੇ ਬੰਨ ਲਾ ਭਾਵੇਂ ਜਾਂ ਬੱਚੀ ਦਾ ਬੰਨ ਲਾ।
ਚੰਗੀ ਮੈਂ ਹੈ।
ਹਾਂ, ਬਸ ਇਹੋ ਹੀ ਆ।
ਵੇਖੋ ਗਾਂਹ ਪਛਾਣ ਲੱਗੀ ਆ।
ਬਹੁਤ ਬਹੁਤ ਚੰਗੀਆਂ, ਆ ਕੇ ਵੇਖ ਕੇ ਫਿਰ ਖੜੋ। ਇਹ ਵੇਖੋ ਪਛਾਣ ਨੂੰ ਹਾਲੇ ਹੋਰ ਸੁੰਦਿਆਂ ਸੁੰਦਿਆਂ ਤੱਕ ਬਣ ਜੂ, ਸੁੰਦਿਆਂ ਸੁੰਦਿਆਂ ਤੱਕ ਆ ਕੇ ਵੇਖ ਕੇ ਖੜੋ।
ਹਾਂ। ਹਾਲੇ ਸੁੰਦਿਆਂ ਸੁੰਦਿਆਂ ਹੋਰ ਲੈ ਜੂ ਪਛਾਣ ਤੱਕ। ਠੀਕ ਹੈ, ਠੀਕ।
ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8879962965। ਸਤਿ ਸ਼੍ਰੀ ਅਕਾਲ।